ਹਾਂਜੀ, ਅਕਸਰ ਆਪਣੇ ਘਰਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਆਪਣੇ ਸਿਆਣੇ ਬੰਦੇ ਹੁੰਦੇ ਆ, ਜਾਂ ਕਹਿ ਲਓ ਮਾਂ ਪਿਓ ਕਹਿ ਲਓ, ਜਾਂ ਆਪਣੇ ਜੋ ਵੀ ਬਜ਼ੁਰਗ ਹੁੰਦੇ ਆ ਘਰੇ, ਉਹ ਆਪਾਂ ਨੂੰ ਰੋਕ ਟੋਕ ਕਰਦੇ ਰਹਿੰਦੇ ਆ। ਜਿੱਦਾਂ ਕਿ ਰੋਕ ਟੋਕ ਮੇਨ ਗੱਲ ਕੀ ਹੁੰਦੀ ਹੈ ਕਿ ਉਹ ਕਹਿਣਗੇ ਤੂੰ ਫਲਾਣੇ ਨਾਲ ਨਹੀਂ ਜਾਣਾ, ਤੂੰ ਫਲਾਣੇ ਨਾਲ ਨਹੀਂ ਰਲ- ਰਲਣਾ, ਤੂੰ ਉਹਨੂੰ ਨਹੀਂ ਬੁਲਾਉਣਾ। ਕਾਰਨ ਕੀ ਹੁੰਦਾ ਭਾਈ? ਕਹਿੰਦੇ ਨੇ ਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਜਾਂਦਾ ਹੈ। ਮਤਲਬ ਕਿ ਸੰਗਤ ਦੀ ਰੰਗਤ ਆਪਣੇ ਤੇ ਜ਼ਰੂਰ ਹੁੰਦੀ ਹੈ, ਹੈਨੀ? ਜਿੱਦਾਂ ਦੀ ਆਪਾਂ ਸੰਗਤ ਤੇ ਰਹਿੰਦੇ ਆ, ਉਦਾਂ ਦਾ ਆਪਣਾ ਦਿਮਾਗ ਵੀ ਹੋ ਜਾਂਦਾ, ਆਪਾਂ ਵੀ ਉਦਾਂ ਦੇ ਹੋ ਜਾਂਦੇ ਆ। ਜੇਕਰ ਸੌ ਪਰਸੈਂਟ ਉਦਾਂ ਦੇ ਨਹੀਂ ਹੁੰਦੇ ਤਾਂ ਕਹਿ ਲਓ ਕਿ ਤੁਸੀਂ ਪੰਜਾਹ ਜਾਂ ਸੱਠ ਪਰਸੈਂਟ ਉਦਾਂ ਦੇ ਹੋ ਜਾਂਦੇ ਹੋ, ਜਿੱਦਾਂ ਦੀ ਤੁਹਾਡੀ ਸੰਗਤ ਹੁੰਦੀ ਹੈ। ਸੋ ਇਸੇ ਕਰਕੇ ਆਪਾਂ ਨੂੰ ਆਪਣੇ ਜਿਹੜੇ ਘਰ ਦੇ ਹੁੰਦੇ ਆ ਭਾਈ, ਜੋ ਆਪਣੇ ਬਜ਼ੁਰਗ ਹੁੰਦੇ ਆ, ਉਹ ਆਪਾਂ ਨੂੰ ਰੋਕਦੇ ਹੁੰਦੇ ਆ ਕਿ ਤੂੰ ਫਲਾਣੇ ਬੰਦੇ ਨਾਲ ਨਹੀਂ ਜਾਣਾ, ਤੂੰ ਫਲਾਣੇ ਬੰਦੇ ਨਾਲ ਨਹੀਂ ਜਾਣਾ, ਹੈਨੀ? ਤੇ ਚੰਗੇ ਬੰਦੇ ਨਾਲ ਰਲਣੋਂ, ਚੰਗੀ ਸੰਗਤ ਦੇ ਵਿੱਚੋਂ ਉਹ ਕਦੇ ਵੀ ਨਹੀਂ ਰੋਕਦੇ ਹੈਗੇ, ਕਿਉਂਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੁੰਦਾ। ਸੋ ਇਹ ਕਹਾਣੀ ਕਿੰਨੀ ਕੁ ਸੱਚ ਹੈ ਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੈ, ਜਾਂ ਫਿਰ ਕਹਿੰਦੇ ਨੇ ਕਿ ਕੋਇਲੇ ਦੀ ਖਾਨ ਦੇ ਵਿੱਚ ਜਾਓਗੇ ਤਾਂ ਕਾਲਖ ਤਾਂ ਜ਼ਰੂਰ ਲੱਗੂਗੀ। ਸੋ ਇਸ ਕਹਾਣੀ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਸੋ ਅੱਜ ਦੀ ਜਿਹੜੀ ਕਹਾਣੀ ਹੈ ਉਹ ਇਸੇ ਚੀਜ਼ ਨਾਲ ਰਿਲੇਟ ਕਰਦੀ ਹੈ। ਆਪਣੀ ਕਹਾਣੀ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਭਾਈ। ਸੋ ਆਪ ਸਭ ਜੀ ਦਾ ਸਾਡੇ ਇਸ YouTube channel Vicky star ਦਫ਼ਤਰੀ ਵਾਲਾ ਅਠਾਨਵੇਂ ਤੇ ਸਵਾਗਤ ਹੈ ਭਾਈ। ਸੋ I hope ਕਿ ਆਪ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਇਹ ਕਹਾਣੀ ਇੱਕ ਰਾਜੇ ਤੇ ਇੱਕ ਹੰਸ ਦੀ ਕਹਾਣੀ ਹੈ ਜੀ। ਸੋ ਜਿਹੜਾ ਇੱਕ ਰਾ- ਰਾਜਾ ਹੁੰਦਾ ਜੀ, ਰਾਜੇ ਨੂੰ ਆਪਣੇ ਆਪ ਤੇ ਬਹੁਤ ਜ਼ਿਆਦਾ ਘਮੰਡ ਹੁੰਦਾ, ਬਹੁਤ ਜ਼ਿਆਦਾ ਘਮੰਡ ਹੁੰਦਾ ਆਪਣੀ ਤਾਕਤ ਤੇ ਤੇ ਆਪਣੇ ਰਾਜ ਤੇ, ਵੀ ਉਹ ਰਾਜਾ ਇਸ ਕਰਕੇ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਕਿ ਪੁਰਾਣੇ ਸਮੇਂ ਦੇ ਵਿੱਚ ਸ਼ਿਕਾਰ ਖੇਡਣਾ ਕੋਈ ਆਮ ਆਮ ਨੋਰਮਲ ਜਿਹੀ ਗੱਲ ਹੋਇਆ ਕਰਦੀ ਸੀਗੀ। ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀਗੇ, ਇਹ ਸ਼ਿਕਾਰ ਖੇਡਣ ਜੰਗਲ ਦੇ ਵਿੱਚ ਜਾਇਆ ਕਰਦੇ ਸੀਗੇ। ਤਾਂ ਉਹ ਰਾਜਾ ਵੀ ਸ਼ਿਕਾਰ ਖੇਡਦਾ ਸੀਗਾ ਤੇ ਜੰਗਲ ਦੇ ਵਿੱਚ ਜਾਂਦਾ ਸੀ, ਪਰ ਉਹਨੂੰ ਆਪਣੀ ਤਾਕਤ ਤੇ ਤੇ ਆਪਣੇ ਆਪ ਤੇ ਬਹੁਤ ਜ਼ਿਆਦਾ ਘਮੰਡ ਹੁੰਦਾ ਸੀਗਾ, ਠੀਕ ਹੈ? ਜਿਸ ਕਰਕੇ ਉਹ ਆਪਣੇ ਉਹਦੇ ਘਮੰਡ ਕਰਕੇ, ਆਪਣੇ ਤਾਕਤ ਕਰਕੇ ਜਾਂ ਆਪਣੀ ਤਾਜਪੋਸ਼ੀ ਕਰਕੇ ਜਿਹੜੀ ਉਹਦੀ ਪ੍ਰਜਾ ਸੀ ਉਹਨੂੰ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਹੁੰਦਾ ਸੀਗਾ ਤੇ ਉਹਨਾਂ ਨਾਲ ਮਾਰ ਕੁੱਟ ਵੀ ਕਰਦਾ ਹੁੰਦਾ ਸੀਗਾ ਜੇਕਰ ਛੋਟੀ ਬਹੁਤੀ ਗਲਤੀ ਹੋ ਜਾਂਦੀ ਸੀ। ਤਾਂ ਇੱਕ ਦਿਨ ਕੀ ਹੁੰਦਾ ਕਿ ਰਾਜਾ ਸ਼ਿਕਾਰ ਕਰਨ ਦੇ ਲਈ ਜੰਗਲ ਦੇ ਵਿੱਚ ਜਾਂਦਾ ਹੈ ਤੇ ਕੁਝ ਕੁ ਸੈਨਿਕ ਉਹ ਨਾਲ ਲੈ ਜਾਂਦਾ ਹੈ ਤੇ ਜੰਗਲ ਦੇ ਵਿੱਚ ਸ਼ਿਕਾਰ ਲੱਭਦੇ ਲੱਭਦੇ ਕੀ ਹੁੰਦਾ ਹੈ ਕਿ ਸ- ਉਹਨਾਂ ਨੂੰ ਇੱਕ ਸ਼ਿਕਾਰ ਦਿਖ ਜਾਂਦਾ ਹੈ। ਉਹ ਸ਼ਿਕਾਰ ਕੀ ਹੁੰਦਾ ਕਿ ਸੈਨਿਕ ਹੁੰਦੇ ਨੇ ਜਿਹੜੇ, ਉਹਨਾਂ ਤੋਂ ਉਹ ਸ਼ਿਕਾਰ ਹੱਥੋਂ ਲੰਘ ਜਾਂਦਾ ਹੈ ਤੇ ਰਾਜੇ ਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਗੁੱਸਾ ਹੁੰਦਾ ਹੈ ਤੇ ਰਾਜਾ ਉਹਨਾਂ ਨੂੰ ਬਹੁਤ ਅ, ਬੁਰਾ ਭਲਾ ਬੋਲਦਾ ਕਿ ਯਾਰ ਕੀ ਤੁਸੀਂ ਤਾਂ ਨਿਕੰਮੇ ਹੋ, ਹਨਾ, ਕਿ ਤੁਹਾਡਾ ਜ਼ਿੰਦਗੀ ਤੇ ਐਂ ਦਾ ਕੋਈ ਫਾਇਦਾ ਨਹੀਂ ਹੈਗਾ ਯਾਰ, ਤੁਹਾਨੂੰ ਰੱਖਿਆ ਦਾ ਕੋਈ ਉਹ ਨਹੀਂ ਹੈਗਾ, ਵੀ ਭੱਜ ਉੱਥੋਂ ਮੇਰੇ ਨਾਲੋਂ, ਵੀ ਮੈਨੂੰ ਤੁਹਾਡੀ ਕੋਈ ਲੋੜ ਨਹੀਂ ਹੈਗੀ, ਜਾਓ ਤੁਸੀਂ ਆਪਦਾ। ਤੇ ਪਰ ਉਹ ਜਿਹੜੇ ਸੈਨਿਕ ਹੁੰਦੇ ਨੇ ਉਹ ਰਾਜੇ ਦੇ ਬਹੁਤ ਮਿੰਨਤਾਂ ਕਰਦੇ ਨੇ ਕਿ ਰਾਜਾ ਸਾਹਿਬ, ਸਾਤੋਂ ਗਲਤੀ ਹੋ ਗਈ, ਕਿ ਅਸੀਂ ਆਪਾਂ ਹੋਰ ਸ਼ਿਕਾਰ ਲੱਭ ਲੈਂਦੇ ਹਾਂ। ਤਾਂ ਰਾਜਾ ਕਹਿੰਦਾ ਯਾਰ ਜਿਹੜਾ ਸ਼ਿਕਾਰ ਲੱਭਿਆ ਸੀ ਇਹ ਤਾਂ ਤੁਹਾਡੇ ਤੋਂ ਸਾਂਭਿਆ ਨਹੀਂ ਗਿਆ, ਜਦ ਕਿ ਸ਼ਿਕਾਰ ਵੀ ਬਹੁਤ ਵਧੀਆ ਸ਼ਿਕਾਰ ਸੀਗਾ, ਜਿਹਦੇ ਕਰਕੇ ਰਾਜੇ ਨੂੰ ਜ਼ਿਆਦਾ ਗੁੱਸਾ ਸੀਗਾ, ਠੀਕ ਹੈ, ਵੀ ਹੁਣ ਹੋਰ ਲੱਭਾਂਗੇ ਕਿੰਨਾ ਟਾਈਮ ਬਰਬਾਦ ਹੋਊਗਾ, ਹਨੀ, ਵੀ ਕੀ ਪਤਾ ਆਪਾਂ ਨੂੰ ਇਦਾਂ ਦਾ ਸ਼ਿਕਾਰ ਮਿਲੂਗਾ ਜਾਂ ਨਹੀਂ ਮਿਲੂਗਾ। ਰਾਜਾ ਇਹ ਗੱਲ ਕਹਿ ਰਿਹਾ ਸੀ ਤੇ ਰਾਜਾ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸੀਗਾ।
ਤੇ ਰਾਜਾ ਉਹਨਾਂ ਦੇ ਜਿਹੜੇ ਸੈਨਿਕ ਸੀ, ਉਹਨਾਂ ਨੇ ਬਹੁਤ ਜ਼ਿਆਦਾ ਰਾਜੇ ਨੂੰ ਕਿਹਾ ਕਿ ਰਾਜਾ ਸਾਹਿਬ, ਆਪਾਂ ਹੋਰ ਲੱਭ ਲਾਂਗੇ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਵੋ, ਗੁੱਸਾ ਨਾ ਕਰੋ। ਪਰ ਰਾਜਾ ਨਹੀਂ ਮੰਨਿਆ, ਉਹ ਕਹਿੰਦਾ ਤੁਸੀਂ ਜਾਓ ਵੀ ਮੈਂ ਤਾਂ ਆਪਣਾ ਸ਼ਿਕਾਰ ਆਪੇ ਲੱਭ ਲੂੰਗਾ, ਠੀਕ ਹੈ। ਤੇ ਰਾਜਾ ਜਦੋਂ ਨਾ ਮੰਨਿਆ ਤਾਂ ਭਾਈ ਸੈਨਿਕ ਸੀਗੇ ਹੁਣ ਉਹਨਾਂ ਨੂੰ ਮਜਬੂਰ ਹੋ ਕੇ ਮੁੜਨਾ ਪਿਆ, ਕਿਉਂਕਿ ਰਾਜੇ ਦਾ ਹੁਕਮ ਉਹ ਨਹੀਂ ਸੀ ਟਾਲ ਸਕਦੇ, ਠੀਕ ਹੈ ਜੀ। ਤੇ ਉਹ ਜਦ ਆਪਣੇ ਜਿਹੜੇ ਉਹਨਾਂ ਦਾ ਰਾਜ ਹੈ, ਮਹਿਲ ਸੀ, ਉਹ ਤੋਂ ਬਹੁਤ ਦੂਰ ਜੰਗਲਾਂ ਦੇ ਵਿੱਚ ਆਏ ਹੋਏ ਸੀਗੇ। ਤੇ ਦੂਜੀ ਗੱਲ ਕੀ, ਦੂਜੀ ਗਲਤੀ ਕੀ ਕਰੀ ਰਾਜੇ ਨੇ? ਗੁੱਸੇ ਗੁੱਸੇ ਦੇ ਵਿੱਚ ਉਹਨਾਂ ਨੂੰ ਕਹਿੰਦਾ ਵੀ ਸਾਰੇ ਘੋੜੇ ਲੈ ਜਾਓ, ਮੈਂ ਪੈਦਲ ਹੀ ਆਊਂਗਾ। ਤਾਂ ਫਿਰ ਸੈਨਿਕਾਂ ਨੇ ਉਹਨਾਂ ਨੇ ਮਿੰਨਤਾਂ ਕਰੀਆਂ ਵੀ ਚੱਲ ਅਸੀਂ ਚੱਲ ਜਾਂਦੇ ਹਾਂ, ਵੀ ਤੁਸੀਂ ਘੋੜੇ ਤੇ ਆ ਜਾਇਓ, ਪਰ ਰਾਜਾ ਮੰਨਿਆ ਹੀ ਮੰਨਿਆ। ਫੇਰ ਭਾਈ ਹੁਣ ਸੈਨਿਕ ਸੀ, ਉਹ ਤਾਂ ਮੰਨਣਾ, ਉਹਨਾਂ ਨੂੰ ਰਾਜੇ ਦਾ ਹੁਕਮ ਤਾਂ ਮੰਨਣਾ ਹੀ ਪੈਣਾ ਸੀਗਾ। ਤਾਂ ਭਾਈ ਉਹਨਾਂ ਨੇ ਰਾਜੇ ਦਾ ਹੁਕਮ ਮੰਨਦੇ ਹੋਏ ਸਭ ਘੋੜੇ ਤੇ ਬੈਠ ਗਏ ਤੇ ਜਿਹੜਾ ਰਾਜੇ ਦਾ ਘੋੜਾ ਸੀਗਾ ਉਹ ਵੀ ਉਹ ਆਪਣੇ ਨਾਲ ਹੀ ਲੈ ਗਏ ਰਾਜੇ ਦੇ ਕਹਿਣ ਤੇ, ਠੀਕ ਹੈ ਜੀ। ਤਾਂ ਰਾਜਾ ਉਸ ਤੋਂ ਬਾਅਦ ਜੰਗਲ ਦੇ ਵਿੱਚ ਤੁਰਦਾ ਜਾਈ ਜਾਂਦਾ ਤੇ ਸ਼ਿਕਾਰ ਦੀ ਭਾਲ ਕਰੀ ਜਾਂਦਾ ਕਰੀ ਜਾਂਦਾ। ਤੇ ਉਸ ਤੋਂ ਬਾਅਦ ਕੀ ਹੋ ਜਾਂਦਾ, ਰਾਜੇ ਨੂੰ ਕਾਫੀ ਟਾਈਮ ਹੋ ਜਾਂਦਾ ਤੁਰ ਉਹ ਤੁਰਦਾ ਰਹਿੰਦਾ ਤੁਰਦਾ ਰਹਿੰਦਾ, ਸ਼ਿਕਾਰ ਦੀ ਭਾਲ ਕਰਦਾ ਰਹਿੰਦਾ। ਤੇ ਰਾਜੇ ਨੂੰ ਕਾਫੀ ਟਾਈਮ ਹੋਣ ਤੋਂ ਬਾਅਦ, ਤੁਰਨ ਤੋਂ ਬਾਅਦ ਰਾਜਾ ਜਿਹੜਾ ਥੱਕ ਜਾਂਦਾ ਤੇ ਥੱਕਣ ਤੋਂ ਬਾਅਦ ਰਾਜਾ ਇੱਕ ਦਰਖਤ ਦੇ ਨੀਚੇ ਭਾਈ ਆਰਾਮ ਕਰਨ ਲੱਗ ਜਾਂਦਾ। ਉਹ ਜਦ ਇੱਕ ਦਰਖਤ ਦੇ ਨੀਚੇ ਆਰਾਮ ਕਰਨ ਲੱਗਦਾ ਤਾਂ ਥਕਾਨ ਕਰਕੇ ਭਾਈ ਰਾਜੇ ਦੇ ਜਿਹੜੀ ਅੱਖ ਲੱਗ ਜਾਂਦੀ ਹੈ। ਅੱਖ ਲੱਗਣ ਤੋਂ ਬਾਅਦ ਜਿਹੜੇ ਦਰਖਤ ਦੇ ਨੀਚੇ ਪਿਆ ਹੁੰਦਾ ਤਾਂ ਉਸ ਦਰਖਤ ਦੀ ਟਾਹਣੀ ਤੇ ਇੱਕ ਇੱਕ ਕਾਂ ਬੈਠ ਜਾਂਦਾ। ਉਹ ਕਾਂ ਕੀ ਕਰਦਾ, ਰਾਜੇ ਦੇ ਉੱਪਰ ਬਿੱਠ ਕਰ ਜਾਂਦਾ, ਠੀਕ ਹੈ ਜੀ। ਤੇ ਬਿੱਠ ਕਰਨ ਤੋਂ ਬਾਅਦ ਕਾਂ ਥੋੜੇ ਟਾਈਮ ਬਾਅਦ ਕਾਂ ਉੱਥੋਂ ਉੱਡ ਜਾਂਦਾ ਤੇ ਕਾਂ ਦੀ ਜਗ੍ਹਾ ਤੇ ਆ ਕੇ ਇੱਕ ਉੱਡਦਾ ਉੱਡਦਾ ਹੰਸ ਬੈਠ ਜਾਂਦਾ। ਬਹੁਤ ਸੋਹਣਾ ਹੁੰਦਾ ਹੰਸ ਹੁੰਦਾ ਜਿਹੜਾ ਬਈ, ਹਨੀ। ਤਾਂ ਹੰਸ ਆ ਕੇ ਬੈਠ ਜਾਂਦਾ ਉਸੇ ਟਾਹਣੀ ਤੇ ਜਿੱਥੇ ਕਾਂ ਬੈਠਾ ਸੀਗਾ। ਤਾਂ ਉਧਰ ਕੁਦਰਤੀ ਰਾਜੇ ਦੀ ਅੱਖ ਦਾ ਖੁੱਲਣਾ ਹੁੰਦਾ। ਰਾਜੇ ਦੀ ਜਦ ਅੱਖ ਖੁੱਲਦੀ ਹੈ ਤਾਂ ਉਹ ਐਂ ਕੱਪੜੇ ਕੰਨੀ ਦੇਖਦਾ ਤਾਂ ਕੱਪੜਿਆਂ ਤੇ ਭਾਈ ਕਾਂ ਸੀ ਜਿਹੜਾ ਉਹ ਬਿੱਠ ਕਰ ਗਿਆ ਸੀਗਾ, ਹਨੀ। ਤਾਂ ਰਾਜੇ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ, ਤਾਂ ਰਾਜੇ ਨੇ ਆਪਣਾ ਭਾਈ ਤੀਰ ਕਮਾਨ ਚੱਕਿਆ ਤੇ ਤੀਰ ਕਮਾਨ ਚੱਕ ਕੇ ਹੰਸ ਕੰਨੀ ਨਿਸ਼ਾਨਾ ਸਾਧਿਆ ਤੇ ਹੰਸ ਤੇ ਤੀਰ ਮਾਰਿਆ, ਠੀਕ ਹੈ। ਹਾਂ ਤਾਂ ਹਾਂ ਤੀਰ ਹੁੰਦਾ ਜਿਹੜਾ ਉਹ ਹੰਸ ਤੇ ਲੱਗਦਾ ਤੇ ਹੰਸ ਭਾਈ ਨਾਲ ਦੇ ਨਾਲ ਥੱਲੇ ਡਿੱਗ ਜਾਂਦਾ। ਉਸ ਤੋਂ ਬਾਅਦ ਹੰਸ ਰੋਂਦਾ ਕੁਰਲਾਉਂਦਾ ਤੇ ਤੜਫਦਾ ਤੇ ਤੜਫਦਾ ਤੜਫਦਾ ਰਾਜੇ ਨੂੰ ਕਹਿੰਦਾ ਕਿ ਰਾਜਾ, ਮੈਂ ਤੇਰਾ ਕੀ ਵਿਗਾੜਿਆ ਸੀ ਆ, ਤੂੰ ਮੈਨੂੰ ਕਿਉਂ ਮਾਰਿਆ? ਕਹਿੰਦਾ ਇਹ ਜਿਹੜੀ ਤੇਰੇ ਕੱਪੜੇ ਖਰਾਬ ਹੋਏ ਨੇ, ਇਹ ਬਿੱਠ ਕਰੇ ਨੇ। ਕਹਿੰਦਾ ਇੱਥੇ ਪਹਿਲਾਂ ਕਾਂ ਬੈਠਾ ਸੀ, ਵੀ ਇਹ ਬਿੱਠ ਤਾਂ ਉਹ ਕਾਂ ਕਰ ਗਿਆ। ਕਹਿੰਦਾ ਮੈਂ ਤਾਂ ਉੱਡਦਾ ਉੱਡਦਾ ਆ ਰਿਹਾ ਸੀ ਤੇ ਮੈਂ ਥੱਕਿਆ ਹੋਇਆ ਸੀ, ਮੈਂ ਸੋਚਿਆ ਵੀ ਥੋੜਾ ਟਾਈਮ ਆਰਾਮ ਕਰ ਲਈਏ, ਮੈਂ ਤਾਂ ਉਹ ਕਾਂ ਦੀ ਜਗ੍ਹਾ ਤੇ ਆ ਕੇ ਬੈਠ ਗਿਆ ਸੀਗਾ, ਹਨੀ, ਵੀ ਇਹ ਬਿੱਠ ਮੈਂ ਨਹੀਂ ਸੀ ਕੀਤੀ। ਤਾਂ ਰਾਜਾ ਇਹ ਚੀਜ਼ ਸੁਣ ਕੇ ਬਹੁਤ ਜ਼ਿਆਦਾ ਪਛਤਾਉਂਦਾ ਹੈ, ਹਨਾ, ਤੇ ਉਹਦੇ ਅੱਖਾਂ 'ਚੋਂ ਪਾਣੀ ਆ ਜਾਂਦਾ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਵੀ ਮੈਂ ਕਿਸੇ ਦੀ ਗਲਤੀ ਦੀ ਸਜ਼ਾ ਕਿਸੇ ਨੂੰ ਦਿੱਤੀ ਤੇ ਸਜ਼ਾ ਵੀ ਬਹੁਤ ਵੱਡੀ ਦਿੱਤੀ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਦੇਖੋ, ਤੁਸੀਂ ਸਮਝੋ ਕਹਾਣੀ ਨੂੰ ਵੀ ਉਹ ਗਲਤੀ ਤਾਂ ਕਾਂ ਕਰਕੇ ਗਿਆ ਪਰ ਮਾਰਿਆ ਹੰਸ ਗਿਆ। ਕਿਉਂ ਮਾਰਿਆ ਗਿਆ? ਕਿਉਂਕਿ ਜਿਹੜਾ ਹੰਸ ਸੀਗਾ ਉਹ ਕਾਂ ਦੀ ਜਗ੍ਹਾ ਤੇ ਬੈਠ ਗਿਆ ਸੀਗਾ। ਸੋ ਇਸੇ ਕਰਕੇ ਕਿਹਾ ਜਾਂਦਾ ਵੇ ਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੁੰਦਾ ਹੈ, ਹਨੀ।
ਤੇ ਇਹ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੈ। ਤੇ ਨੰਬਰ ਦੋ ਵੀ ਆਪਾਂ ਨੂੰ ਮਾੜੀ ਸੰਗਤ ਦਾ ਜਿਹੜਾ ਅਸਰ ਹੈ ਉਹ ਇੱਕ ਦਿਨ ਹੁੰਦਾ ਹੀ ਹੁੰਦਾ ਹੈ, ਇਸੇ ਕਰਕੇ ਮਾੜੀ ਸੰਗਤ ਦਾ ਸੰਗ ਨਾ ਕਰੋ, ਠੀਕ ਹੈ ਜੀ। ਕਿਉਂਕਿ ਬੰਦਾ ਬੇਸ਼ੱਕ ਨਾਲ ਇੱਕ ਦੋ ਹੀ ਹੋਵੇ ਪਰ ਚੰਗਾ ਹੋਵੇ, ਵਧੀਆ ਹੋਵੇ, ਜਿਹੜਾ ਆਪਾਂ ਨੂੰ ਆਪਣੇ ਕੰਮ ਪ੍ਰਤੀ ਉਤਸ਼ਾਹਿਤ ਕਰੇ, ਪ੍ਰੇਰਿਤ ਕਰੇ, ਆਪਾਂ ਨੂੰ ਅੱਗੇ ਵਧਾਉਣ ਵਾਸਤੇ ਆਪਣੇ ਨਾਲ ਕਦਮ ਨਾਲ ਕਦਮ ਲਾ ਕੇ ਚੱਲੇ, ਆਪਾਂ ਨੂੰ ਪੋਜ਼ੀਟਿਵ ਰੱਖੇ, ਨੈਗੇਟਿਵ ਨਾ ਕਰੇ, ਠੀਕ ਹੈ ਜੀ। ਤੇ ਦੂਜੀ ਆਪਾਂ ਨੂੰ ਇਹ ਕਹਾਣੀ ਤੋਂ ਸਿੱਖ ਕੀ ਮਿਲਦੀ ਹੈ? ਦੂਜੀ ਸਿੱਖ ਇਹ ਮਿਲਦੀ ਹੈ ਕਿ ਸਾਨੂੰ ਕਦੇ ਵੀ ਗੁੱਸੇ ਦੇ ਵਿੱਚ ਆ ਕੇ ਕੋਈ ਡਿਸੀਜਨ ਨਹੀਂ ਲੈਣਾ ਚਾਹੀਦਾ। ਜਿੱਦਾਂ ਕਿ ਰਾਜੇ ਨੇ ਗੁੱਸੇ ਦੇ ਵਿੱਚ ਆ ਕੇ ਡਿਸੀਜਨ ਲੈ ਲਿਆ, ਕੁਝ ਨਹੀਂ ਉਹਨੇ ਸੋਚਿਆ ਸਮਝਿਆ, ਕੁਝ ਨਹੀਂ ਦੇਖਿਆ ਭਾਲਿਆ, ਨਾ ਕੋਈ ਉਹਦੀ ਗੱਲਬਾਤ ਸੁਣੀ, ਸਿੱਧਾ ਤੀਰ ਕਮਾਨ ਚੱਕਿਆ, ਚੱਕ ਕੇ ਹੰਸ ਦੇ ਠੋਕੇ ਤੇ ਮਾਰਤਾ, ਠੀਕ ਹੈ ਜੀ। ਤਾਂ ਇਹ ਤੋਂ ਆਪਾਂ ਨੂੰ ਦੋ ਸਿੱਖਾਂ ਮਿਲਦੀਆਂ ਨੇ। ਇੱਕ ਤਾਂ ਕਦੇ ਵੀ ਮਾੜੀ ਸੰਗਤ ਦਾ ਜਿਹੜਾ ਸੰਗ ਹੈ ਉਹ ਨਾ ਕਰੋ, ਦੂਜਾ ਕਦੇ ਵੀ ਗੁੱਸੇ ਦੇ ਵਿੱਚ ਆ ਕੇ ਇਮੀਡੀਏਟਲੀ ਜਿਹੜਾ ਐਕਸ਼ਨ ਹੈ ਜਾਂ ਫਿਰ ਕੋਈ ਫੈਸਲਾ ਉਹ ਨਾ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਆਪਾਂ ਇਹ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਸਾਡੇ ਇਸ ਚੈਨਲ ਵਿੱਕੀ ਸਟਾਰ ਦਫ਼ਤਰੀ ਵਾਲਾ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦੇਣਾ ਜੀ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ।